ਸ਼ਰਮਨਾਕ ਘਟਨਾ ਹੈ। ਜਿੱਥੇ ਸ਼ਾਂਤੀ ਬਣੀ ਹੋਈ ਹੈ, ਉੱਥੇ ਪੁਲਿਸ ਆ ਕੇ ਅਸ਼ਾਂਤੀ ਫੈਲਾਵੇ, ਇਹ ਕੋਈ ਬਹੁਤੀ ਵਧੀਆ ਗੱਲ ਮੈਨੂੰ ਲੱਗੀ ਨਹੀਂ। ਇੱਥੇ ਸ਼ਾਂਤੀ ਸੀ, ਹੁਣ ਵੀ ਹੈ, ਗਾਹਾਂ ਨੂੰ ਵੀ ਸ਼ਾਂਤੀ ਰਹੂ, ਪਰ ਇਹ ਸ਼ਾਂਤੀ ਕਾਇਮ ਤਾਂ ਰਹੂ ਜੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਹ ਬਹੁਤਾ ਦਬਾਅ ਪਾ ਕੇ ਇੱਕ ਪੱਖੀ ਹੋ ਕੇ ਚੱਲਿਆ। ਉਹ ਵੀ ਵੀਰ ਇੱਥੇ ਹੀ ਜੰਮਿਆ ਪਲਿਆ ਹੈ, ਉਹ ਵੀ ਸਾਨੂੰ ਕੋਈ ਬੇਗਾਨਾ ਨਹੀਂ, ਸਾਡੇ ਲਈ ਤਾਂ ਉਹ ਵੀ ਇਕਸਾਰ ਹੈ ਸਾਰੇ। ਭਾਈ ਕਸ਼ਮੀਰਾ ਸਿੰਘ ਜੀ ਬਾਬਾ ਜੀ ਕੋਈ ਗੁਰੂ ਨਹੀਂ, ਨਾ ਗੁਰੂ ਦੀ ਪ੍ਰਥਾ ਹੈ ਸਾਡੇ ਗੁਰ ਵਿੱਚ, ਪਰ ਗੁਰੂ ਦਾ ਅਰਥ ਇੱਕ ਪੂਜਨੀਕ ਹੁੰਦਾ ਹੈ ਵੀ ਜਿਹੜਾ ਕਿਸੇ ਸਤਪੁਰਸ਼ ਨੇ, ਪੂਜਨੀਕ ਨੇ ਆਪਣੀ ਥਾਂ ਕੋਈ ਬੰਦਾ ਨਿਯੁਕਤ ਕਰ ਦਿੱਤਾ, ਉਹਦੀ ਵਡਿਆਈ ਹਮੇਸ਼ਾ ਵੱਡੀ ਹੋਈ ਹੈ। ਹੁਣ ਜਦੋਂ ਬਾਬਾ ਸੁਖਦੇਵ ਸਿੰਘ ਜੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਸ ਤਰ੍ਹਾਂ ਜੀ ਅਸੀਂ ਵੀਡੀਓ ਦੇਖੀ ਹੈ ਤੇ ਪੁਲਿਸ ਪ੍ਰਸ਼ਾਸਨ ਦੇਖ ਕੇ ਸਾਡੇ ਮਨ ਨੂੰ ਬਹੁਤ ਦੁੱਖ ਪਹੁੰਚਿਆ ਹੈ। ਇਹ ਜਿਹੜੇ ਸਥਾਨ ਨੇ ਸੇਵਾ ਸਿਮਰਨ ਵਾਸਤੇ ਬਣੇ ਆ, ਮਹਾਂਪੁਰਸ਼ਾਂ ਦੀਆਂ ਕਮਾਈਆਂ ਨੇ। ਸਾਡਾ ਤੇ ਹੈ ਵੀ ਆਪਸ ਵਿੱਚ ਪਿਆਰ ਤੇ ਸ਼ਾਂਤੀ ਰਵੇ ਤੇ ਸੰਗਤਾਂ ਗੁਰੂ ਸ਼ਬਦ ਨਾਲ ਜੁੜੀਆਂ ਰਹਿਣ, ਸਾਰੇ ਆਪਸ ਵਿੱਚ ਪਿਆਰ ਦੇ ਰਹਿਣ, ਕੋਈ ਇਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਨਾਲ ਸੰਗਤ ਦੇ ਉੱਤੇ ਉਲਟਾ ਅਸਰ ਪਵੇ। ਮਹਾਂਪੁਰਸ਼ ਬਾਬਾ ਕਸ਼ਮੀਰਾ ਸਿੰਘ ਜੀ ਦੀ ਵੀ ਕਮਾਈ ਬਹੁਤ ਹੈ। ਮਹਾਂਪੁਰਸ਼ ਵੱਡਿਆਂ ਨੇ ਇਹਨਾਂ ਨੂੰ ਸਾਰੀਆਂ ਸੇਵਾ ਦੇ ਜ਼ਿੰਮੇ ਆਪਣਾ ਜ ਇਹਨਾਂ ਨੂੰ ਦਸ ਦਸਤਾਰਬੰਦੀ ਦਿੱਤੀ ਹੈ, ਇਹਨਾਂ ਨੂੰ ਆਪਣਾ ਸੇਵਾ ਦਿੱਤੀ ਹੈ। ਅਤੇ ਸਾਰੇ ਹੀ ਸਥਾਨ ਜਿਹੜੇ ਜਿੰਨੇ ਵੀ ਇੱਥੇ ਸਿੰਘ ਰਹਿੰਦੇ ਆ, ਛੋਟੇ ਆ, ਵੱਡੇ ਆ, ਅਸੀਂ ਵੱਡੇ ਛੋਟੇ ਭਰਾ ਵਾਂ ਅਤੇ ਅਸੀਂ ਭਾਈ ਭਾਈ ਬਣ ਕੇ ਇਸ ਸਥਾਨ ਦੀ ਸੇਵਾ ਕਰੀਏ ਅਤੇ ਸੰਗਤਾਂ ਜੁੜੀਆਂ ਰਹਿਣ। ਸਾਡੀ ਤਾਂ ਅਰਦਾਸ ਹੈ ਇਸ ਥਾਂ 'ਤੇ ਸ਼ਾਂਤੀ ਰਹੇ। ਅਸਥਾਨ ਬਣਦੇ ਵੀ ਔਖੇ ਆ ਅਤੇ ਚਲਾਉਣੇ ਉਸ ਤੋਂ ਔਖੇ ਹੋ ਜਾਂਦੇ ਆ, ਅਤੇ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਦੁਬਿਧਾ ਨਾ ਪਵੇ ਸੰਗਤਾਂ।